ਬਈ ਪੰਜਾਬ ਦੇ ਪਿੰਡਾਂ ਦੇ ਪਿੰਡ ਇਹ ਹੜ੍ਹਾਂ ਦੀ ਮਾਰ ਝੱਲ ਰਹੇ ਨੇ ਤੇ ਪਾਣੀ ਇੰਨਾ ਜ਼ਿਆਦਾ ਚੜ੍ਹਿਆ ਕਿ 8-8 ਫੁੱਟ ਤੱਕ ਪਾਣੀ ਚੜ੍ਹਿਆ ਪਿਆ ਹੈ ਤੇ ਲੋਕਾਂ ਨੂੰ ਘਰਾਂ ਦੇ ਘਰ ਖਾਲੀ ਕਰਨੇ ਪੈ ਰਹੇ ਨੇ। ਤੇ ਦੇਖਣ ਨੂੰ ਇਦਾਂ ਲੱਗਦਾ ਕਿ ਕਿਸੇ ਸਮੁੰਦਰ ਕੰਢੇ ਖੜ੍ਹੇ ਆ, ਪਰ ਸੱਚ ਜਾਣਿਓ ਇਹ ਤਾਂ ਉਹਨਾਂ ਨੂੰ ਹੀ ਪਤਾ ਜਿਨ੍ਹਾਂ ਤੇ ਬੀਤ ਰਹੀ ਹੈ, ਕਿਉਂਕਿ ਪਾਣੀ ਆਉਣ ਕਰਕੇ ਉਹਨਾਂ ਲੋਕਾਂ ਨੂੰ ਆਪਣੇ ਘਰ ਛੱਡਣੇ ਪੈ ਗਏ ਨੇ। ਤੇ ਆ ਜਿੰਨੇ ਵੀ ਏਰੀਏ 'ਚ ਤੁਸੀਂ ਪਾਣੀ ਭਰਿਆ ਦੇਖ ਰਹੇ ਹੋ, ਇਹ ਲੋਕਾਂ ਦੀਆਂ ਜ਼ਮੀਨਾਂ ਤੇ ਲੋਕਾਂ ਦੇ ਘਰ ਨੇ। ਤੇ ਇਹ ਤਸਵੀਰਾਂ ਤਰਨਤਾਰਨ ਦੇ ਜ਼ਿਲ੍ਹਾ ਪਿੰਡ ਮੁੰਡਾ ਦੀਆਂ ਨੇ। ਤੇ ਹੁਣ ਪੰਜਾਬ ਨੂੰ ਜਿੰਨੇ ਵੀ ਡੈਮ ਲੱਗ ਰਹੇ ਨੇ, ਚਾਹੇ ਉਹ ਰਣਜੀਤ ਸਾਗਰ ਡੈਮ ਹੋਵੇ, ਚਾਹੇ ਪੌਂਗ ਡੈਮ ਹੋਵੇ ਤੇ ਚਾਹੇ ਭਾਖੜਾ ਡੈਮ ਹੋਵੇ, ਹੁਣ ਇਹ ਸਾਰੇ ਦੇ ਸਾਰੇ ਡੈਮ ਪਾਣੀ ਨਾਲ ਨੱਕੋ ਨੱਕ ਭਰੇ ਪਏ ਨੇ। ਤੇ ਇਹਨਾਂ ਡੈਮਾਂ ਵਿੱਚੋਂ ਪਾਣੀ ਛੱਡੇ ਜਾਣ ਕਰਕੇ ਪੰਜਾਬ ਨੂੰ ਹੁਣ ਹੜ੍ਹਾਂ ਦੀ ਮਾਰ ਝੱਲਣੀ ਪੈ ਰਹੀ ਹੈ। ਤੇ ਮੌਸਮ ਵਿਭਾਗ ਵੱਲੋਂ ਕਿਹਾ ਜਾ ਰਿਹਾ ਕਿ ਪੰਜਾਬ ਅਤੇ ਹਿਮਾਚਲ 'ਚ ਹੋਰ ਮੀਂਹ ਪੈਣ ਦੀ ਸੰਭਾਵਨਾ ਹੈ ਤੇ ਇਹਦਾ ਮਤਲਬ ਖਤਰਾ ਹਲੇ ਟਲਿਆ ਨਹੀਂ, ਪਾਣੀ ਆਉਣ ਦੀ ਪੂਰੀ ਪੂਰੀ ਸੰਭਾਵਨਾ ਬਣੀ ਹੋਈ ਹੈ। ਤੇ ਆ ਜਿਹੜਾ 2-3 ਦਿਨ ਤੋਂ ਲਗਾਤਾਰ ਮੀਂਹ ਪੈ ਰਿਹਾ, ਉਸਨੇ ਵੈਸੇ ਹੀ ਵੱਸ ਕਰਵਾ ਰੱਖੀ ਆ ਤੇ ਪਾਣੀ ਭਰਨ ਕਰਕੇ ਸਾਰੇ ਡੈਮਾਂ ਦੇ ਹੁਣ ਫਲੱਡ ਗੇਟ ਵੀ ਖੋਲ੍ਹੇ ਜਾ ਚੁੱਕੇ ਨੇ ਤੇ ਚਾਰੇ ਪਾਸੇ ਹੁਣ ਪਾਣੀ ਹੀ ਪਾਣੀ ਨਜ਼ਰ ਆ ਰਿਹਾ ਵਾ। ਤੇ ਆ ਜੋ ਤੁਸੀਂ ਵੀਡੀਓ ਵਿੱਚ ਤਸਵੀਰਾਂ ਦੇਖ ਰਹੇ ਹੋ, ਇਹ ਤਰਨਤਾਰਨ ਦੇ ਪਿੰਡ ਮੁੰਡਾ ਦੀਆਂ ਨੇ, ਜਿੱਥੇ 10-10 ਫੁੱਟ ਤੱਕ ਪਾਣੀ ਭਰ ਰੱਖਿਆ ਹੈ।